ਜਿੰਮ ਵਾਲੇ ਨੇ ਬੰਦੇ ਦੀ ਬਾਡੀ ਬਣਾਤੀ ਲਾਸ਼। ਰਾਤ ਨੂੰ ਹੋਈ ਭਿਆਨਕ ਲੜਾਈ ਤੇ ਹੋ ਗਿਆ ਕਾਂਡ। ਨਹਿਰ ਦੀ ਪਟੜੀ ਤੋਂ ਮਿਲੀ ਨੌਜਵਾਨ ਦੀ ਲਾਸ਼। ਸਿਰ ਵਿੱਚ ਕਾਪੇ ਨਾਲ ਕੀਤਾ ਵਾਰ ਤੇ ਕਰਤਾ ਕਤਲ। ਜੀ ਹਾਂ, ਇੱਕ ਜਿਮ ਸੰਚਾਲਕ ਵੱਲੋਂ ਆਪਣੇ ਹੀ ਗੁਆਂਢੀ ਨੌਜਵਾਨ ਦਾ ਕਤਲ ਕਰ ਦਿੱਤਾ ਹੈ ਤੇ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਨਹਿਰ ਦੀ ਕੱਚੀ ਪਟੜੀ ਤੇ ਸੁੱਟ ਕੇ ਸਾਰੇ ਸਬੂਤ ਮਿਟਾ ਦਿੱਤੇ ਤੇ ਉਹ ਬੇਫਿਕਰੀ ਦੇ ਨਾਲ ਪਿੰਡ ਵਿੱਚ ਘੁੰਮ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਰਾਤ ਨੂੰ ਜਦੋਂ ਮ੍ਰਿਤਕ ਘਰ ਵਾਪਸ ਨਹੀਂ ਆਇਆ ਤਾਂ ਉਸ ਦੇ ਛੋਟੇ-ਛੋਟੇ ਬੱਚਿਆਂ ਨੇ ਫਿਕਰ ਦੇ ਵਿੱਚ ਆਪਣੇ ਤਾਏ ਦੇ ਘਰ ਫੋਨ ਕੀਤਾ ਤਾਂ ਉਹਨਾਂ ਵੱਲੋਂ ਬੱਚਿਆਂ ਨੂੰ ਆਪਣੇ ਘਰ ਲਿਜਾਇਆ ਗਿਆ ਤੇ ਇਸ ਤੋਂ ਬਾਅਦ ਮ੍ਰਿਤਕ ਦੀ ਭਾਲ ਸ਼ੁਰੂ ਕੀਤੀ ਤੇ ਜਿਮ ਸੰਚਾਲਕ ਨੂੰ ਵੀ ਉਸ ਬਾਰੇ ਪਤਾ ਕੀਤਾ ਗਿਆ। ਇਸ ਤੋਂ ਬਾਅਦ ਜਿਮ ਸੰਚਾਲਕ ਨੇ ਕਿਹਾ ਕਿ ਉਹ ਉਹਨਾਂ ਦੇ ਨਾਲ ਰਲ ਕੇ ਉਹ ਵੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰੇਗਾ।
ਇਹ ਜੀ ਮੌਤ ਦਾ ਤਾਂ ਆਪਾਂ ਨੂੰ ਇਸ ਨਹੀਂ ਕਹਿ ਸਕਦੇ ਕਿਸ ਕਾਰਨ ਹੋਈ ਹੈ। ਬਾਕੀ ਰਾਤ ਨੂੰ ਇਹਨਾਂ ਦੇ ਜਵਾਕਾਂ ਨੇ ਸਾਨੂੰ ਤਕਰੀਬਨ 10:45 ਫੋਨ ਕਰਿਆ ਵੀ ਸਾਡਾ ਡੈਡੀ ਘਰ ਨਹੀਂ ਹੈਗਾ, ਤੇ ਅਸੀਂ ਉਸ ਤੋਂ ਬਾਅਦ ਆ ਕੇ ਪਤਾ ਲਿਆ, ਪੁੱਛ ਕੀਤੀ ਤਾਂ ਕਹਿੰਦਾ ਵੀ ਇਹ ਤਾਂ ਸ਼ਾਮ ਨੂੰ 7:30 ਵਜੇ ਦਾ ਦੁਕਾਨ ਵਧਾਤੀ ਨੇ, ਬੰਦ ਕਰਤੀ। ਤੇ ਉਸ ਤੋਂ ਬਾਅਦ ਅਸੀਂ ਰਾਤ ਨੂੰ ਪੜਤਾਲ ਕੀਤੀ, ਪੁਲ ਇੱਥੇ ਨਾਲ ਪੁਲ ਤੇ ਕਰਨ ਜਵਾਕਾਂ ਨੂੰ ਭੇਜਿਆ ਮੈਂ ਪਤਾ ਲੈ ਕੇ ਆਓ, ਤੇ ਰਾਤ ਨੂੰ ਨਹੀਂ ਸੀਗਾ ਇੱਥੇ। ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਰਾਤੀ 11, 11:30 ਵਜੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਜਿੰਮ ਵਾਲੇ ਆ, ਜਿੰਮ ਨਾਲ ਹੈਗੀ ਸਾਡੇ ਜਿੰਮ ਵਾਲੇ ਦੋ ਭਰਾ ਬਾਹਰ ਨਾ ਕੱਢੇ ਨਿਕਲੇ ਸੀਗੇ ਨਾ।
ਜਿਮ ਉਸ ਟਾਈਮ ਖੁੱਲੀ ਸੀ?
ਜਿੰਮ ਉਸ ਵੇਲੇ ਜਿੰਮ ਦਾ ਸ਼ਟਰ ਬੰਦ ਸੀ ਅੰਦਰ ਤੇ ਉਂਝ ਵੈਸੇ ਲੋਕ ਨਹੀਂ ਸੀਗਾ ਅੰਦਰ, ਵਾ ਦੋ ਭਰਾ ਸੀਗੇ
ਸ਼ਟਰ ਥੱਲੇ ਛੱਟਾ ਉਸੇ
ਜੀ।
ਤੇ ਇਹਨਾਂ ਕੋਲੋਂ ਪੁੱਛ ਦੱਸ ਕੀਤੀ, ਮੈਂ ਕਿਹਾ ਜਾ ਕਾਕੂ ਨੂੰ ਭੇਜਿਆ ਜਾ ਨਾ ਪੁੱਛ ਮੇਰਾ ਚਾਚਾ।
ਕੀ ਉਹਦਾ ਜਿੰਮ ਤੇ ਆਉਣਾ ਜਾਣਾ ਸੀ ਜਿਹੜੇ ਮ੍ਰਿਤਕ ਨੌਜਵਾਨ ਦਾ ਜੀ?
ਹਾਂਜੀ, ਆਉਣਾ ਜਾਣਾ ਸੀਗਾ ਇਹਨਾਂ ਦਾ। ਬਾਕੀ ਆਂਢੀ ਗੁਆਂਢੀ ਹੈਗੇ ਆ ਤੇ ਨਾਲ ਇਹਨਾਂ ਦਾ ਪੈਸੇ ਪੁੱਛਦੇ ਵੀ ਰੋਲਾ ਸਾਨੂੰ ਤਾਂ ਪਤਾ ਅੱਜ ਹੀ ਲੱਗਿਆ ਸੀਗਾ, ਤੇ ਵੀ ਇਹਨਾਂ ਪੈਸੇ ਦੇ ਟ੍ਰਾਂਸਫਰ ਅੱਗੋਂ ਪਿੱਛੋਂ ਨੇ ਆਦਾ ਅਕਾਊਂਟ ਅਕੂੰਟ ਦੱਸਿਆ ਸੀ ਉਹਨੂੰ, ਉਹ ਨਿਜਾਨ ਸੀਗਾ ਗੁਰਸਰਨ ਸਿੰਘ, ਤੇ ਉਸ ਪੈਸੇ ਬਾਰੇ ਕਿਤੇ ਇਹਨੇ ਇੱਕ ਦੋ ਗੱਲਾਂ ਕੀਤੀਆਂ। ਤੇ
ਬੈਂਕ ਅਕਾਊਂਟ 'ਚੋਂ ਪੈਸੇ ਨਿਕਲੇ ਨੇ ਜਾਂ ਗੂਗਲ ਪੇ ਤੋਂ ਨਿਕਲੇ ਨੇ?
ਇਹ ਜੀ ਗੂਗਲ ਵਿੱਚ ਪੈਸੇ ਟ੍ਰਾਂਸਫਰ ਨਿਕਲੇ ਹੋਏ ਆ।
ਲਗਭਗ ਕਿੰਨੇ ਕੁ ਨਿਕਲੇ ਨੇ ਜੀ?
ਤਕਰੀਬਨ 15 ਤੋਂ 20 ਹਜ਼ਾਰ ਤੱਕ।
ਅੱਛਾ ਜੀ।
ਹਾਂਜੀ।
ਫਿਰ ਕੀ ਇਹ ਨੌਜਵਾਨ ਮੰਗ ਕਰਦਾ ਸੀ ਇਹਨਾਂ?
ਹਾਂਜੀ, ਇਹਨੇ ਕੱਲ ਸ਼ਾਮ ਨੂੰ ਦੱਸਦੇ ਪਏ ਨੇ, ਉਹ ਆਪ ਹੀ ਦੱਸਦਾ ਸੀ ਮੁੰਡਾ ਜਿੰਮ ਵਾਲਾ, ਕਹਿੰਦਾ ਮੇਰੇ ਘਰੇ ਗਿਆ ਹੈ। ਤੇ ਮੈਂ ਰਾਤ ਸਾਨੂੰ ਦੱਸਦਾ ਰਿਹਾ, ਕਹਿੰਦਾ ਅਸੀਂ ਸ਼ਰਾਬ ਪੀਣ ਰਲ ਤੇ ਗਏ ਰਹੇ ਤੇ ਉਸ ਤੋਂ ਬਾਅਦ ਫਿਰ ਮੈਂ ਤਾਂ ਘਰੇ ਹੀ ਛੱਡਤਾ। ਜਦੋਂ ਰਾਤ ਅਸੀਂ 11:30 ਵਜੇ ਵੇਖਿਆ ਤੇ ਇਹ ਦੋਨੇ ਭਰਾ ਨਿਕਲੇ ਆਉਂਦੇ ਸੀ ਤੇ ਛੋਟੇ ਸਾਡੇ ਕਾਕੇ, ਮੇਰੇ ਕਾਕਾ ਸਮਿਤ ਗਏ, ਉਹਨੇ ਦੇਖਿਆ ਇਹਦੀ ਪੈਂਟ ਤੇ ਧੱਬੇ ਲੱਗੇ ਹੋਏ ਸੀਗੇ ਹਾਂਜੀ, ਖੂਨ ਦੇ ਕੱਪੜੇ ਗਲੇ ਸੀਗੇ।
ਬਲੱਡ ਦੇ।
ਤੇ ਇਹ ਮੈਨੂੰ ਕਾਕਾ ਕਹਿੰਦਾ ਡੈਡੀ ਇਹਦੇ ਖੂਨ ਦੇ ਕੱਪੜੇ ਗਲੇ, ਪਰ ਆਪਾਂ ਨੂੰ ਇਹ ਜੀ ਥੋੜਾ ਸੀਗਾ ਵੀ ਇਹ ਸਾਡੇ ਭਰਾ ਨੂੰ ਮਾਰ ਦੇਗਾ।
ਇਹ ਮਾਮਲਾ ਤੇ ਇਵੇਂ ਅਸੀਂ ਤਾਂ ਰਾਤ ਨੂੰ ਉੱਠੇ ਸੀ, ਬੱਚਿਆਂ ਨੇ ਸਾਨੂੰ ਉਠਾਇਆ, ਕਹਿੰਦੇ ਮੇਰੇ ਡੈਡੀ ਨਹੀਂ ਲੱਭਦਾ ਪਿਆ।
ਅਸੀਂ ਕਿਹਾ ਤੇ ਡੈਡੀ ਵੀ ਗਿਆ ਹੋਣਾ ਇੱਥੇ ਕਿਤੇ ਨੇੜੇ ਹੀ ਹੋਣਾ, ਕਿੱਧਰ ਨਹੀਂ ਜਾਂਦਾ ਬੱਚਿਆਂ ਨੂੰ ਛੱਡ ਕੇ। ਤੇ ਅਸੀਂ ਉਹਨਾਂ ਨੂੰ ਘਰੇ ਲੈ ਗਏ ਸੀ, ਬੱਚਿਆਂ ਨੂੰ ਘਰ ਲੈ ਗਏ ਸੀ। ਬਾਅਦ ਵਿੱਚ ਅਸੀਂ ਸਾਰਾ ਪਰਿਵਾਰ ਬਾਹਰ ਨਿਕਲੇ ਰਹੇ, ਇੱਥੇ ਖੜੇ ਰਹੇ, ਇੱਥੇ ਬਾਹਰਲੇ ਗੇਟ ਤੇ ਇੱਥੇ ਖੜੇ ਰਹੇ। ਤੇ ਇੱਥੇ ਬਾਹਰ ਇਹ ਇਹਨਾਂ ਸ਼ਟਰ ਜਦੋਂ ਥੱਲੇ ਸੱਟਿਆ ਨਾ, ਫਿਰ ਅਸੀਂ ਇਹਨਾਂ ਨੂੰ ਸੱਦ ਲਿਆ। ਅਸੀਂ ਕਿਹਾ ਤੁਸੀਂ ਵੀ ਆਓ ਵੀ ਇਸ ਤਰ੍ਹਾਂ ਸਾਡਾ ਬੁੱਗਾ ਨਹੀਂ ਲੱਭਦਾ, ਕਿਤੇ ਵੇਖਿਆ ਹੋਵੇ। ਕਹਿੰਦੇ ਅਸੀਂ ਤਾਂ ਨਹੀਂ ਵੇਖਿਆ, ਤੇ ਚੱਲ ਆਪਾਂ ਵੇਖ ਆਣੇ ਆ, ਠੇਕੇ ਤੇ ਚੱਲਨੇ ਆ ਜਾਂ ਜਿੱਥੇ ਵੀ ਪੀਂਦਾ ਉੱਥੇ ਚੱਲਨੇ ਆ। ਅਸੀਂ ਉੱਥੇ ਨਾਲ ਮੁੰਡੇ ਨੂੰ, ਕਾਕੂ ਨੂੰ ਘੱਲਿਆ ਸੀ, ਉਹ ਨਾਲ ਗਿਆ ਸੀ, ਇਹ ਆਪ ਵੀ ਗਏ ਸੀ ਨਾਲ।
ਤੁਹਾਨੂੰ ਕੀ ਲੱਗਦਾ ਹੈ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲੀ ਹੈ? ਕੀ ਲੱਗਦਾ ਹੈ, ਕਤਲ ਕੀਤਾ ਗਿਆ ਜਾਂ?
ਇਹ ਕਤਲ ਹੀ ਕੀਤਾ ਗਿਆ।
ਪਰਿਵਾਰ ਦੇ ਕਹਿਣ ਮੁਤਾਬਿਕ ਸਾਡੇ ਪਾਪਾ ਘਰ ਨਹੀਂ ਪਹੁੰਚੇ। ਤਾਂ ਜਦੋਂ ਸਵੇਰ ਹੋਈ, ਸਾਰੀ ਰਾਤ ਭਾਲਦੇ ਰਹੇ, ਤਾਂ ਜਦੋਂ ਸਵੇਰ ਹੋਈ ਪਿੰਡ ਦੇ ਨਾਲ ਲੱਗਦੇ ਇੱਕ ਨਹਿਰ ਹੈ, ਨਹਿਰ ਦੇ ਕਿਨਾਰੇ ਤੇ ਉਸ ਨੌਜਵਾਨ ਦਾ ਕਤਲ ਕਰਕੇ ਸੁੱਟ ਦਿੱਤਾ ਹੈ। ਤਾਂ ਮਾਮਲਾ ਜਾਂਚ ਦਾ ਵਿਸ਼ਾ ਹੈ, ਪੂਰਾ ਪਿੰਡ ਮੌਜੂਦ ਹੈ, ਉਸ ਘਰ ਦੇ ਵਿੱਚ ਮੌਜੂਦ ਹਾਂ, ਤੁਹਾਡੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਉਣੇ ਆ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਉਣੇ ਆ, ਕੀ ਹੈ ਪੂਰਾ ਮਾਮਲਾ। ਰਾਤੀ ਤੇਰੇ ਪਾਪਾ ਕਿੰਨੇ ਵਜੇ ਗਏ ਸੀਗੇ?
8:10 ਤੇ।
ਤੇ ਕੀ ਕਹਿੰਦੇ ਸੀ ਤੁਹਾਨੂੰ, ਕੀ ਕਹਿ ਕੇ ਗਏ ਨੇ?
ਉਹ ਕਹਿੰਦੇ ਮੈਂ ਚੱਲਣਾ ਆ ਜਿੰਮ 'ਚ, ਤੁਸੀਂ ਮੈਂ ਪੈਸੇ ਲੈ ਕੇ ਆਉਣਾ, ਤੁਸੀਂ ਇੱਥੇ ਰੁਕੋ।
ਅੱਛਾ, ਤੇ ਉਸ ਤੋਂ ਬਾਅਦ ਪਾਪਾ ਆਏ ਨਹੀਂ?
ਨਹੀਂ।
ਤੇ ਫਿਰ ਤੁਸੀਂ ਫੋਨ ਨਹੀਂ ਲਾਇਆ ਸੀ ਵੀ ਪਾਪਾ ਆ ਜਾਓ?
ਉਹਨਾਂ ਕੋਲ ਮੋਬਾਈਲ ਹੀ ਨਹੀਂ ਸੀ।
ਫੋਨ ਘਰੇ ਰੱਖ ਗਏ ਸੀ? ਤੇ ਕੌਣ ਬੰਦੇ ਆਏ ਸੀ, ਕੋਈ ਪਤਾ ਹੈਗਾ?
ਨਹੀਂ, ਉਹ ਆਏ ਸੀ, ਮੂੰਹ ਵਲੇਟਾ ਹੋਇਆ ਸੀ ਉਹਨਾਂ ਦਾ। ਕਹਿੰਦੇ ਉਹ ਰਾਵੀਂ, ਤੇ ਫਿਰ ਉਹ ਗਿਆ ਹੈ ਡੈਡੀ ਪਤਾ ਲੈਣ, ਤੇ ਫਿਰ ਉਹਦਾ ਉਸ ਤੋਂ ਬਾਅਦ ਮੋਟਰਸਾਈਕਲ ਤੇ।
ਕਿ ਤੇ ਆਏ ਸੀ? ਅੱਛਾ, ਕਿੰਨੇ ਜਣੇ ਸੀ?
ਦੋ ਜਣੇ।
ਅੱਛਾ, ਤੇ ਉਹਨਾਂ ਨੇ ਪਾਪਾ ਨੂੰ ਵਿੱਚ ਬਿਠਾ ਲਿਆ?
ਨਹੀਂ, ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸੀ।
ਠੀਕ ਹੈ।
ਤੇ ਉਸ ਤੋਂ ਬਾਅਦ ਡੈਡੀ ਘਰੇ ਨਹੀਂ ਆਏ।
ਇਸ ਸਾਰੀ ਘਟਨਾ ਤੇ ਚਾਨਣਾ ਪਾਉਂਦੇ ਹੋਏ ਡੀਐਸਪੀ ਨੇ ਜਾਣਕਾਰੀ ਦਿੱਤੀ ਕਿ ਮ੍ਰਿਤਕ ਦੀ ਆਪਣੇ ਹੀ ਗੁਆਂਢ ਦੇ ਵਿੱਚ ਜਿਮ ਸੰਚਾਲਕ ਦੇ ਨਾਲ ਦੋਸਤੀ ਸੀ ਤੇ ਉਹ ਨਸ਼ਾ ਕਰਨ ਦਾ ਆਦੀ ਸੀ ਤੇ ਉਹਨਾਂ ਦੀ ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਤੂ ਤੂ ਮੈਂ ਮੈਂ ਹੋ ਗਈ ਤੇ ਮ੍ਰਿਤਕ ਨੇ ਜਿਮ ਸੰਚਾਲਕ ਦੀ ਭੈਣ ਬਾਰੇ ਕੁਝ ਅਪਸ਼ਬਦ ਬੋਲੇ, ਤਾਂ ਇਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਉਸਨੇ ਮ੍ਰਿਤਕ ਦੇ ਸਿਰ ਵਿੱਚ ਕਾਪਾ ਮਾਰ ਦਿੱਤਾ ਤੇ ਉਸ ਦਾ ਕਤਲ ਕਰ ਦਿੱਤਾ ਤੇ ਲਾਸ਼ ਨੂੰ ਕੋਲੋਂ ਲੰਘਦੀ ਨਹਿਰ ਦੀ ਕੱਚੀ ਪਟੜੀ ਦੇ ਉੱਪਰ ਸੁੱਟ ਦਿੱਤਾ।
ਇੱਕ ਵਾਰ ਤਾਂ ਇਹ ਅਨਨੋਨ ਜਿਹੜਾ ਸੀਗਾ ਮਰਡਰ ਸਾਡੇ ਸਾਹਮਣੇ ਆਇਆ, ਪਰ ਜਦੋਂ ਮੌਕੇ 'ਤੇ ਜਾ ਕੇ ਅਸੀਂ ਇਨਫੋਰਮੇਸ਼ਨ ਕਲੈਕਟ ਕੀਤੀ ਤਾਂ ਇਹ ਗੁਰਸ਼ਰਨ ਸਿੰਘ ਇਲਿਸ ਬੁੱਗਾ ਸਨ of Jangir Singh, ਜਿਹੜਾ ਇਹ ਪਿੰਡ ਬਾਹਮਣੀ ਵਾਲੇ ਦੇ ਰਹਿਣ ਵਾਲਾ ਸੀਗਾ, ਜਿਸ ਦਾ ਕਤਲ ਸਿਰ ਵਿੱਚ ਔਰ ਗਰਦਨ ਤੇ ਕਾਪੇ ਦੇ ਵਾਰ ਕਰਕੇ ਕੀਤਾ ਗਿਆ ਸੀਗਾ।
ਸਰ, ਰੰਜਿਸ਼ ਵਜ੍ਹਾ ਕੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ ਜੀ?
ਪਹਿਲਾਂ ਤਾਂ ਇਹ ਇੱਕ ਵਾਰ ਜਿਹੜਾ ਅਨਨੋਨ ਮੈਟਰ ਅਸੀਂ ਦੇਖ ਰਹੇ ਸੀਗੇ, ਪਰ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਪੜਤਾਲ ਕੀਤੀ ਤਾਂ ਪਤਾ ਲੱਗਾ ਵੀ ਇਹਦਾ ਇੱਕ ਗੁਆਂਢੀ ਹੈ ਅਮਰਜੀਤ ਸਿੰਘ ਪੁੱਤਰ ਇੰਦਰ ਸਿੰਘ, ਜੋ ਇਹਦੇ ਪਿੰਡ ਦੇ ਰਹਿਣ ਵਾਲਾ ਔਰ ਉਹ ਜਿਮ ਟ੍ਰੇਨਰ ਦਾ ਕੰਮ ਕਰਦਾ। ਮ੍ਰਿਤਕ ਆ ਜਿਹੜਾ ਇਹ ਸ਼ਰਾਬ ਪੀਣ ਦਾ, ਨਸ਼ਾ ਕਰਨ ਦਾ ਆਦੀ ਸੀਗਾ ਔਰ ਜਿਹੜਾ ਜਿਮ ਟ੍ਰੇਨਰ ਆ ਅਮਰਜੀਤ, ਉਹ ਵੀ ਨਸ਼ਾ ਕਰਨ ਦਾ ਆਦੀ ਸੀਗਾ। ਸੋ ਇਸ ਦੌਰਾਨ ਹੀ ਜਿਹੜਾ ਇਹਨਾਂ ਦਾ ਰਾਤ ਝਗੜਾ ਹੋਇਆ ਔਰ ਝਗੜੇ ਦੇ ਦੌਰਾਨ ਹੀ ਜਿਹੜਾ ਮ੍ਰਿਤਕ ਆ ਗੁਰਸ਼ਰਨ ਸਿੰਘ, ਇਹਨੇ ਅਮਰਜੀਤ ਸਿੰਘ ਦੀ ਜਿਹੜੀ ਭੈਣ ਆ ਉਹਦੇ ਖਿਲਾਫ ਸ਼ਬਦ ਬੋਲੇ ਕੁਛ ਅਜਿਹੇ ਕਿ ਉਹਨੂੰ ਗੁੱਸਾ ਆ ਗਿਆ, ਜਿਸ ਕਾਰਨ ਉਹਨੇ ਇਹਦੇ ਸਿਰ ਦੇ ਵਿੱਚ ਕਾਪਾ ਮਾਰ ਕੇ ਔਰ ਗਰਦਨ 'ਤੇ ਵਾਰ ਕਰਕੇ ਇਹਦਾ ਕਤਲ ਕੀਤਾ।
ਸਰ, ਇਹ ਸ਼ਾਦੀਸ਼ੁਦਾ ਹੈ ਜੀ? ਜੀ।
ਪੁਲਿਸ ਅਧਿਕਾਰੀਆਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿਮ ਸੰਚਾਲਕ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ CCTV ਕੈਮਰੇ ਵੀ ਉਸ ਵੱਲੋਂ ਬੰਦ ਕਰ ਦਿੱਤੇ ਗਏ ਤੇ ਇਸ ਤੋਂ ਬਾਅਦ ਡੁੱਲਿਆ ਹੋਇਆ ਖੂਨ ਵੀ ਆਪਣੀ ਸਵੈਟਰ ਦੇ ਨਾਲ ਸਾਫ਼ ਕੀਤਾ ਤੇ ਉਸ ਨੂੰ ਕਿਸੇ ਬਾਲਟੀ ਵਿੱਚ ਪਾ ਕੇ ਖੁਰਦ-ਬੁਰਦ ਕਰ ਦਿੱਤਾ ਤੇ ਹੁਣ ਪੁਲਿਸ ਵੱਲੋਂ ਸਵੈਟਰ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ।
8:30 ਵਜੇ ਝਗੜਾ ਹੋਇਆ ਇਹਨਾਂ ਦਾ ਤੇ 8:30 ਤੋਂ 9 ਦੇ ਵਿੱਚ ਵਿੱਚ ਜਿਹੜਾ ਇਹ ਮਰਡਰ ਹੋਇਆ।
ਜੀ।
ਡੈੱਡ ਬੋਡੀ ਨੂੰ ਦੇਖਣ ਤੋਂ ਵੀ ਇਹੀ ਚੀਜ਼ ਜਾਪਦੀ ਆ, ਲੱਗਦਾ ਵੀ ਜਿਵੇਂ ਬਲੱਡ ਉਹਦਾ ਜੰਮਿਆ ਹੋਇਆ, ਸਿਰ ਦਾ ਬਲੱਡ ਜੰਮਿਆ ਹੋਇਆ, ਗਰਦਨ ਦਾ ਬਲੱਡ ਜੰਮਿਆ ਹੋਇਆ, ਮੌਕੇ 'ਤੇ ਹੈ ਨਹੀਂਗਾ। ਸੋ ਇਸ ਤੋਂ ਜ਼ਾਹਰ ਹੈ ਕਿ ਜਿਹੜਾ ਕਰੀਬ 10-12 ਘੰਟੇ ਉਹਨੂੰ ਹੋ ਗਏ ਨੇ।
ਕਤਲ ਨੂੰ ਛੁਪਾਉਣ ਲਈ ਕੋਈ ਇਹ ਸਾਜ਼ਿਸ਼ ਵੀ ਰਚੀ ਗਈ ਸੀ?
ਦੇਖੋ, ਉਹ ਚੀਜ਼ ਅਸੀਂ ਪੜਤਾਲ ਕਰ ਰਹੇ ਹਾਂ। ਸਾਜ਼ਿਸ਼ ਤਾਂ ਉਹਨੇ ਬਹੁਤ ਵੱਡੀ ਰਚੀ ਸੀ ਵੀ ਜਿਹੜਾ ਇਹ ਇੱਕ ਅਨਨੋਨ ਇਹਨੂੰ ਕਤਲ ਜਿਹੜਾ ਸਾਬਤ ਕੀਤਾ ਜਾਵੇ। ਉਹਨੇ ਜਿਹੜਾ ਜਿਮ ਟ੍ਰੇਨਰ ਆ, ਉਹਦੇ ਜਿਮ ਦੇ ਵਿੱਚ ਜਿਹੜੇ ਕੈਮਰੇ ਲੱਗੇ ਆ ਉਹ ਉਹਨੇ ਜਿਹੜੇ ਆਫ ਕਰਤੇ ਕਿਉਂਕਿ ਉਹਦੇ ਵਿੱਚ ਰਿਕਾਰਡ ਨਾ ਰਵੇ। ਮੌਕੇ 'ਤੇ ਜਿਹੜਾ ਬਲੱਡ ਡੁੱਲਿਆ ਸੀਗਾ ਉਹਨੂੰ ਆਪਣੀ ਸਵੈਟਰ ਦੇ ਨਾਲ ਜਿਹੜਾ ਉਹਨੇ ਸਾਫ਼ ਕਰਕੇ ਔਰ ਬਾਲਟੀ ਦੇ ਵਿੱਚ ਪਾ ਕੇ ਉਹਨੂੰ ਜਿਹੜਾ ਖੁਰਦ-ਬੁਰਦ ਕਰਤਾ। ਸਵੈਟਰ ਅਸੀਂ ਬਰਾਮਦ ਕਰ ਲਈ ਹੈ, ਉਹਨੂੰ ਖੂਨ ਲੱਗਿਆ ਹੋਇਆ ਔਰ ਜਿਹੜੇ ਹੋਰ ਜਿਹੜਾ ਹਥਿਆਰ ਵਰਤਿਆ ਗਿਆ ਉਹ ਵੀ ਅਸੀਂ ਜਲਦੀ ਬਰਾਮਦ ਕਰਾਵਾਂਗੇ।
ਸਰ, ਇਹ ਕਤਲ ਦੀ
ਮਾਮਲਾ ਜਲਾਲਾਬਾਦ ਦੇ ਪਿੰਡ ਬਾਹਮਣੀਵਾਲਾ ਦੀ ਢਾਣੀ ਕੋਕਰੀ ਦਾ ਹੈ, ਜਿੱਥੇ ਕਿ ਇਹ ਕਤਲ ਦੀ ਵਾਰਦਾਤ ਵਾਪਰੀ ਹੈ ਤੇ ਪੁਲਿਸ ਵੱਲੋਂ 8 ਘੰਟੇ ਦੇ ਅੰਦਰ ਅੰਦਰ ਇਹ ਮਾਮਲਾ ਸੁਲਝਾ ਲਿਆ ਹੈ ਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।